ਟਿੱਪੀ ਦੀ ਵਰਤੋਂ ਬਾਰੇ ਆਪਾਂ ਗੱਲ ਕਰਾਂਗੇ। ਟਿੱਪੀ ਵੀ ਅੱਖਰ ਦੇ ਉੱਪਰ ਲੱਗਦੀ ਹੈ, ਜਿਵੇਂ ਹਾਹਾ ਸੱਸਾ ਲਿਖਾਂਗੇ ਤਾਂ ਹੱਸ ਹੋ ਜਾਊਗਾ, ਹਾਹੇ ਦੇ ਉੱਤੇ ਟਿੱਪੀ ਲੱਗ ਗਈ ਤਾਂ ਹੰਸ ਹੋ ਜਾਊਗਾ, ਠੀਕ ਹੈ। ਹੰਸ ਆਪਣਾ ਇੱਕ ਜਾਨਵਰ ਹੋ ਗਿਆ, ਆਪਣਾ ਜਾਨਵਰ ਆ ਕਿ ਪੰਛੀ ਆ, ਸਰਚ ਕਰਕੇ ਦੱਸਿਓ ਯਾਰ, ਮੈਨੂੰ ਵੀ ਨਹੀਂ ਪਤਾ। ਪਰ ਕਹਿਣ ਦਾ ਭਾਵ ਇਹ ਆ ਕਿ ਹਾਹਾ ਸੱਸਾ ਹੱਸ ਹੋਊਗਾ, ਲੇਕਿਨ ਹਾਹੇ ਉੱਤੇ ਟਿੱਪੀ ਲੱਗ ਗਈ ਤਾਂ ਹੰਸ ਹੋਊਗਾ, ਠੀਕ ਹੈ। ਹੱਸ ਮਤਲਬ ਹੱਸਣਾ, ਹੰਸ ਮਤਲਬ ਇੱਕ ਜਾਨਵਰ ਜਾਂ ਪੰਛੀ, ਪਤਾ ਨਹੀਂ ਕੀ ਆ, ਦੱਸ ਦਿਓ ਮੈਨੂੰ ਵੀ ਦੇਖ ਕੇ ਸਰਚ ਕਰਕੇ, ਠੀਕ ਹੈ। ਐੜਾ ਬੱਬਾ ਅੱਬ ਹੋਊਗਾ, ਲੇਕਿਨ ਐੜੇ ਤੇ ਟਿੱਪੀ ਤੇ ਬੱਬਾ ਆਪਣਾ ਅੰਬ ਬਣ ਜਾਊਗਾ, ਠੀਕ ਹੈ। ਅੰਬ ਆਪਣਾ ਇੱਕ ਫਰੂਟ ਆ, ਫਲ ਆ। ਤੇ ਘੰਟੀ ਆ, ਘੰਟੀ, ਝੰਡਾ, ਠੀਕ ਆ। ਘਟੀ ਪੜਾਂਗੇ ਅਗਰ ਆਪਾਂ, ਉੱਤੇ ਟਿੱਪੀ ਨਹੀਂ ਲੱਗੀ ਹੋਈ, ਠੀਕ ਹੈ। ਘੱਗਾ ਤੇ ਟੈਂਕੀ ਪੈਰੀ ਟੀ, ਘਟੀ, ਲੇਕਿਨ ਘੱਗੇ ਉੱਤੇ ਟਿੱਪੀ ਲੱਗੀ ਤਾਂ ਕੰਗ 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 ਅੰਗ ਅੰਗ ਦੀ ਆਵਾਜ਼ ਕੱਢਦੀ ਹੈ, ਠੀਕ ਹੈ। ਟਿੱਪੀ ਅੰਗ ਦੀ ਆਵਾਜ਼ ਕੱਢਦੀ ਆ, ਚੰਗ ਅੰਗ ਅੰਗ, ਠੀਕ ਹੈ। ਕੰਗ ਕੰਗ ਅੰਗ ਅੰਗ, ਚੰਗ ਅੰਗ ਅੰਗ, ਅੰਗ ਦੀ ਆਵਾਜ਼ ਕੱਢਦੀ ਹੈ ਟਿੱਪੀ, ਠੀਕ ਹੈ। ਘੰਟੀ, ਝੰਡਾ। ਪ ਤੰਗ ਪਤੰਗ, ਤੰਗ ਤੰਗ ਅੰਗ ਤੰਗ ਪਤੰਗ, ਠੀਕ ਹੈ। ਅੰਗੂਰ, ਅੰਗੂਰ ਅੰਗੂਰ, ਅੰਗ ਅੰਗ, ਐੜਾ ਕੱਲਾ ਅ ਦੀ ਆਵਾਜ਼ ਕੱਢੂਗਾ, ਟਿੱਪੀ ਲੱਗ ਗਈ ਤਾਂ ਅੰਗ ਅੰਗ ਅੰਗੂਰ, ਠੀਕ ਹੈ। ਮੁੰਡਾ, ਗੰਨਾ, ਚੰਗਾ, ਲੰਗੂਰ, ਮੰਗਲ, ਖੰਡ, ਦੰਦ, ਖੰਭ, ਝੰਡਾ ਝੰਡਾ, ਭਿੰਡੀ ਭਿੰਡੀ, ਜੰਗਲ ਜੰਗਲ, ਚੁੰਝ ਚੁੰਝ, ਧੁੰਦ ਧੁੰਦ, ਇੰਜਣ ਇੰਜਣ, ਪੰਜਾਬ ਪੰਜਾਬ, ਲੰਗੂਰ ਲੰਗੂਰ, ਸੁੰਦਰ ਸਰਪੰਚ ਕੰਪਿਊਟਰ, ਕੰਪਿਊਟਰ ਕੰਪਿਊਟਰ। ਸਿਹਾਰੀ ਪੱਪੇ ਦੀ ਆਵਾਜ਼ ਨੂੰ ਛੋਟਾ ਕਰਦੀ ਆ, ਦੁਲੈਂਕੜ ਊੜੇ ਦੀ ਆਵਾਜ਼ ਨੂੰ ਲੰਬਾ ਕਰਦੀ ਆ, ਠੀਕ ਹੈ। ਕੰਪਿਊਟਰ ਕੰਪਿਊਟਰ। ਪੈਰਾਗ੍ਰਾਫ ਪੜ੍ਹੋ ਜੀ। ਮੁੰਡਾ ਪਤੰਗ ਉਡਾ ਰਿਹਾ ਹੈ। ਅੰਬ ਮੈਨੂੰ ਬਹੁਤ ਪਸੰਦ ਹਨ। ਸਾਡੇ ਦੇਸ਼ ਦਾ ਝੰਡਾ ਤਿੰਨ ਰੰਗਾਂ ਦਾ ਹੈ, ਇਸ ਨੂੰ ਤਿਰੰਗਾ ਕਹਿੰਦੇ ਹਨ। ਮੋਰ ਇੱਕ ਸੁੰਦਰ ਪੰਛੀ ਹੈ, ਇਸ ਦੇ ਖੰਭ ਰੰਗ ਬਿਰੰਗੇ ਹੁੰਦੇ ਹਨ। ਚੁੰਨੀ ਚੰਦ ਸਾਡੇ ਪਿੰਡ ਦਾ ਸਰਪੰਚ ਹੈ। ਚੀਨ ਦੀ ਕੰਧ ਸੰਸਾਰ ਦੀ ਸਭ ਤੋਂ ਵੱਡੀ ਕੰਧ ਹੈ। ਗੰਨਾ ਬਹੁਤ ਲੰਮਾ ਹੈ। ਹੰਸ ਪਾਣੀ ਵਿੱਚ ਤੈਰਦਾ ਹੈ। ਲੰਗੂਰ ਦਰੱਖਤ ਉੱਤੇ ਬੈਠਾ ਹੈ। ਪ੍ਰੈਕਟਿਸ ਨਾਲ ਤੁਸੀਂ ਇੰਨੀ ਫਲੂਐਂਟਲੀ ਪੜ੍ਹ ਪਾਓਗੇ ਪੰਜਾਬੀ ਦੇ ਲਿਖੇ ਹੋਏ ਕਿਸੇ ਵੀ ਪੈਰਾਗ੍ਰਾਫ ਨੂੰ, ਪੰਜਾਬੀ ਭਾਸ਼ਾ ਨੂੰ ਕੁੱਲ ਮਿਲਾ ਕੇ, ਠੀਕ ਹੈ ਜੀ। ਪ੍ਰੈਕਟਿਸ ਕਰੋ, ਪ੍ਰੈਕਟਿਸ ਕਰਦੇ ਰਹੋ ਪੰਜਾਬੀ ਪੜ੍ਹਨ, ਲਿਖਣ, ਬੋਲਣ, ਠੀਕ ਹੈ, ਇਹਨਾਂ ਦੀ। ਅੱਗੇ ਲਿਖਤੀ ਅਭਿਆਸ ਤੁਹਾਨੂੰ ਦਿੱਤਾ ਹੋਇਆ, ਰੰਗੀਨ ਅੱਖਰਾਂ ਉੱਤੇ ਟਿੱਪੀ ਲਗਾ ਕੇ ਸ਼ਬਦ ਤੁਸੀਂ ਪੂਰਾ ਕਰਨਾ। ਜਿਵੇਂ ਐੜਾ ਬੱਬਾ ਲਿਖਿਆ ਹੋਇਆ ਨਾ ਅੱਬ, ਐੜਾ ਰੰਗਿਆ ਹੋਇਆ ਤਾਂ ਐੜੇ ਦੇ ਉੱਪਰ ਟਿੱਪੀ ਲਾ ਦੇਣੀ ਆਪਾਂ ਨੇ, ਅੰਬ ਬਣਾ ਦੇਣਾ, ਠੀਕ ਹੈ। ਜਿਵੇਂ ਆਪਣਾ ਐੜਾ ਲਿਖਿਆ ਹੋਇਆ, ਬੱਬਾ ਲਿਖਿਆ ਹੋਇਆ ਤੇ ਅਰੇ ਬਟੇ ਦੀ ਆਈ ਆ, ਐੜਾ ਲਿਖਿਆ ਹੋਇਆ ਤੇ ਬੱਬਾ ਲਿਖਿਆ ਹੋਇਆ, ਠੀਕ ਹੈ, ਤੇ ਐੜੇ ਨੂੰ ਹਾਈਲਾਈਟ ਕੀਤਾ ਹੋਇਆ, ਇਹਦੇ ਉੱਤੇ ਟਿੱਪੀ ਲਾ ਦੇਣੀ ਆ, ਅੰਬ ਬਣ ਜਾਣਾ, ਠੀਕ ਆ। ਵਾਕ ਪੂਰਾ ਕਰੋ। ਅੱਗੇ ਮੁੰਡਾ ਡੈਸ਼ ਉਡਾ ਰਿਹਾ ਹੈ। ਇਹ ਜਿਹੜੇ ਵਾਕ ਪੂਰੇ ਕਰਨੇ ਨੇ ਡੈਸ਼ ਵਾਲੇ, ਠੀਕ ਹੈ, ਇਹ ਆਪਾਂ ਆਹ ਪੈਰਾਗ੍ਰਾਫ 'ਚੋਂ ਦੇਖ ਕੇ ਕਰਨੇ ਨੇ। ਮੁੰਡਾ ਡੈਸ਼ ਉਡਾ ਰਿਹਾ ਹੈ, ਮੁੰਡਾ ਪਤੰਗ ਉਡਾ ਰਿਹਾ ਹੈ। ਇਹ ਲਿਖਤ ਦੀ ਪ੍ਰੈਕਟਿਸ ਆ, ਠੀਕ ਹੈ। ਪਤੰਗ ਆਪਾਂ ਨੇ ਲਿਖਣਾ, ਠੀਕ ਹੈ। ਪੱਪਾ, ਤੱਤਾ, ਤੱਤੇ ਤੇ ਟਿੱਪੀ ਤੇ ਗੱਗਾ, ਪਤੰਗ। ਬੋਲਣ ਸਮਝਣ ਦੇ ਨਾਲ ਨਾਲ ਆਪਾਂ ਨੇ ਪੰਜਾਬੀ ਦੀ ਲਿਖਤੀ ਦੀ, ਰਾਈਟਿੰਗ ਦੀ ਵੀ ਪ੍ਰੈਕਟਿਸ ਕਰਨੀ ਹੈ, ਤਾਂ ਕਿ ਹੱਥੀਂ ਲਿਖਾਈ ਤੁਹਾਡੀ ਸੋਹਣੀ ਬਣ ਸਕੇ, ਤੁਹਾਨੂੰ ਅੱਖਰਾਂ ਦੀ ਬਣਾਵਟ ਬਾਰੇ ਵੀ ਪਤਾ ਲੱਗੇ, ਨਾ ਸਿਰਫ ਅੱਖਰਾਂ ਦੀ ਉਚਾਰਨ ਕਿਵੇਂ ਹੁੰਦੀ ਆ, ਸਿਰਫ ਉਹਦੇ ਬਾਰੇ, ਠੀਕ ਹੈ। ਤਾਂ ਅਗਲੀ ਵੀਡੀਓ 'ਚ ਆਪਾਂ ਅੱਧਕ ਦੇ ਬਾਰੇ ਗੱਲ ਕਰਾਂਗੇ। ਬਿੰਦੀ, ਟਿੱਪੀ, ਅੱਧਕ, ਇਹ ਆਪਣੇ ਤਿੰਨ ਲਗਾਖਰ ਹੁੰਦੇ ਹਨ, ਲਗਾ ਨਾਲ ਲੱਗਦੇ ਹਨ, ਠੀਕ ਹੈ ਜੀ। ਇਸ ਵੀਡੀਓ 'ਚ ਆਪਾਂ ਨੇ ਟਿੱਪੀ ਦੀ ਵਰਤੋਂ ਦੇ ਬਾਰੇ ਗੱਲ ਕੀਤੀ। ਇਸ ਵੀਡੀਓ 'ਚ ਇੰਨਾ ਹੀ। ਚੈਨਲ ਨੂੰ SUBSCRIBE ਕਰ ਲਿਓ, ਬੈਲ ਨੋਟੀਫਿਕੇਸ਼ਨ ਆਈਕਨ ਦਬਾ ਲਿਓ ਅਗਰ ਤੁਹਾਨੂੰ ਲੱਗ ਰਿਹਾ ਕਿ ਵੀਡੀਓਜ਼ ਬੈਨੀਫੀਸ਼ੀਅਲ ਨੇ, ਯੂਜ਼ਫੁਲ ਕੰਟੈਂਟ ਆ। Thank you very much.